ਰੋਟੀ ਜਾਂ ਚਾਹ?
ਦੋਨੇ ਚੀਜ਼ਾਂ।
ਰੋਟੀ ਜ਼ਰੂਰੀ ਕੀ ਹੈ, ਚਾਹ ਕਿ ਰੋਟੀ?
ਚਾਹ।
ਚਾਹ ਜ਼ਰੂਰੀ ਹੈ?
ਚਾਹ।
ਤੈਨੂੰ ਚਾਹ ਜ਼ਰੂਰੀ, ਸਾਨੂੰ ਬਾਕੀ ਵੀ ਜਿਹੜਿਆਂ ਨੂੰ ਪੁੱਛ, ਰੋਟੀ ਜ਼ਰੂਰੀ।
चाय चाहिए मुझे।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸੋ ਹੋਪ ਸੋ ਤੁਸੀਂ ਸਾਰਿਆਂ ਨੇ ਸਵੇਰੇ ਸਵੇਰੇ ਚਾਹ ਪੀ ਲਈ ਹੋਣੀ ਹੈ ਸਾਡੇ ਵਾਂਗੂ।
ਜਿਹਨੇ ਨਹੀਂ ਪੀਤੀ ਉਹ ਆ ਸਕਦਾ, ਪੀ ਸਕਦਾ ਚਾਹ।
Most welcome. And ਅੱਜ ਦਾ ਵਲੌਗ ਕੋਲੋਂ ਵੀ ਕਰਵਾਉਣਾ ਆ।
ਮੈਂ ਵੀ ਥੋੜਾ ਜਿਹਾ
ਸੋ ਬਣੇ ਰਹੋ ਵਲੌਗ ਦੇ ਨਾਲ। ਸਾਡੇ ਵਲੌਗ ਨਹੀਂ ਆ ਰਹੇ ਸੀਗੇ ਤੇ ਸਾਰਿਆਂ ਦੇ ਮੈਨੂੰ ਪਰਸਨਲ ਇਨਬਾਕਸ 'ਚ ਮੈਸੇਜ ਆ ਰਹੇ ਸੀ, "ਦੀਦੀ, ਤੁਸੀਂ ਵਲੌਗ ਕਿਉਂ ਨਹੀਂ ਪਾ ਰਹੇ, ਵਲੌਗ ਕਿਉਂ ਨਹੀਂ ਪਾ ਰਹੇ?" ਸੋ ਪਹਿਲੀ ਗੱਲ ਤਾਂ ਥੋੜਾ ਜਿਹਾ ਬਹੁਤ ਜ਼ਿਆਦਾ ਬਿਜ਼ੀ ਹੁੰਦੇ ਆ ਤੇ ਸਾਨੂੰ ਇਹ ਕੰਮ ਕਰਨ ਦਾ ਟਾਈਮ ਹੀ ਨਹੀਂ ਮਿਲਦਾ। ਬਟ ਜਿਹੜੇ ਸਾਨੂੰ ਪਿਆਰ ਕਰਦੇ, ਜਦੋਂ ਫੋਰਸ ਕਰਦੇ ਆ, ਫਿਰ ਸਾਡਾ ਖੁਦ ਦਾ ਹੀ ਦਿਲ ਕਰਦਾ ਆ ਕਿ ਆਪਾਂ ਵਲੌਗ ਪਾਈਏ। ਸੋ ਹੁਣ ਤੁਹਾਨੂੰ ਵਲੌਗ ਲੇਟ ਨਹੀਂ ਆਉਣਗੇ, ਟਾਈਮ ਟੂ ਟਾਈਮ ਆਉਣਗੇ। ਸੋ ਅੱਜ ਦਾ ਵਲੌਗ ਬੜਾ ਖਾਸ ਰਹਿਣ ਵਾਲਾ ਆ, ਬਾਕੀ ਪਰਮ ਦੱਸਦੇ ਆ।
ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਣਾ ਬੁਟੀਕ ਅਸੀਂ ਓਪਨ ਕਰਨਾ ਹੈ ਉੱਪਰ, ਤੇ ਉਹਦੀਆਂ ਥੋੜ੍ਹੀਆਂ ਤਿਆਰੀਆਂ ਕਰ ਰਹੇ ਹਾਂ ਵੀ ਜਲਦੀ ਜਲਦੀ ਕੰਮ ਫਿਨਿਸ਼ ਹੋਵੇ ਤੇ ਆਪਾਂ ਉੱਪਰ ਬੁਟੀਕ ਨੂੰ ਓਪਨ ਕਰ ਲਈਏ। ਤੇ ਅੱਜ ਉਹਦੇ ਥੋੜ੍ਹਾ ਜਿਹਾ ਕੰਮ ਰਹਿੰਦਾ ਹੈ, ਫਿਰ ਉਹ ਅਸੀਂ ਆਪ ਕਰਨਾ ਹੈ। ਥੋੜ੍ਹਾ ਜਿਹਾ ਕੰਮ ਆ ਮਿਸਤਰੀਆਂ ਤੋਂ ਵੀ ਕਰਵਾਵਾਂਗੇ। ਤੇ ਬਣੇ ਰਹੋ ਸਾਰੇ ਜਣੇ ਵਲੌਗ ਦੇ ਨਾਲ, ਤੁਹਾਨੂੰ ਦਿਖਾਉਣੇ ਆ ਉੱਪਰ ਆਪਾਂ ਕੀ ਕੀ ਰੈਡੀ ਕਰਵਾ ਰਹੇ ਹਾਂ ਨਾਲ ਦੀ ਨਾਲ।
ਕਿਉਂਕਿ ਕਿਸੇ ਨੇ ਉਹ ਦੇਖਿਆ ਵੀ ਨਹੀਂ ਉੱਪਰ ਅਸੀਂ ਕੀ ਬਣਾਇਆ ਸੋ ਸਾਰੇ ਜਣੇ ਕਹਿ ਵੀ ਰਹੇ ਸੀਗੇ ਹੋਮ ਟੂਰ ਕਰਾਇਓ।
ਅਪਡੇਟ ਦਵਾਂਗੇ ਤੁਹਾਨੂੰ।
ਹੋਮ ਟੂਰ ਤਾਂ ਪਹਿਲੀ ਗੱਲ ਘਰ ਦਾ ਜੋ ਸਾਰਾ ਫਿਨਿਸ਼ ਹੋ ਜਾਏਗਾ ਨਾ ਟੋਟਲੀ ਕੰਮ, ਫੇਰ ਕਰਾਵਾਂਗੇ, ਬਟ ਥੋੜਾ ਬਹੁਤ ਜੇ ਤੁਹਾਨੂੰ ਦਿਖਾਉਂਦੇ ਆ ਉੱਪਰ ਆਪਾਂ ਕੀ ਬਣਾਇਆ ਆ। ਸੋ ਬੁਟੀਕ ਦਾ ਕੰਮ ਸ਼ੁਰੂ ਕਰਨਾ ਹੈ। ਆਜਾ, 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 ਇੱਧਰ ਆ, ਉੱਪਰ ਜਾ ਰਹੇ ਆ, ਆਜਾ। ਅੱਜ ਤੁਹਾਨੂੰ ਸਾਰਿਆਂ ਨੂੰ ਦਿਖਾਈਏ ਕਿ ਪਰਮ ਕੀ ਕੰਮ ਕਰ ਰਿਹਾ ਅੱਜ। ਇਹ ਦੇ ਮੇਰੇ ਨਾਲੋਂ ਵੀ ਪਹਿਲਾਂ। ਪਰਮ ਨੂੰ ਸਭ ਤੋਂ ਜ਼ਿਆਦਾ ਕਾਹਲੀ ਹੈ ਕਿ ਛੇਤੀ ਛੇਤੀ ਬੁਟੀਕ ਉੱਪਰ shift ਹੋ ਜਾਵੇ, ਪਰ ਕੰਮ ਬਹੁਤ ਜ਼ਿਆਦਾ ਰਹਿੰਦਾ ਹੈ। ਸਵੇਰ ਦਾ ਮਿਹਨਤ ਕਰ ਰਿਹਾ ਹੈ ਮੁੰਡਾ। ਹਾਏ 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 ਹਾਏ। ਹਾਏ ਹਾਏ। ਨਹੀਂ, ਫੜ, ਸਾਰਾ ਪੱਧਰਾ ਕਰ ਦੇ ਮੇਰਾ ਪੁੱਤ।
ਕਰ ਦੇਣਾ ਸ਼ਾਮ ਤੱਕ।
ਬੂਬੂ ਆ ਜਾ, ਤੇਰੀ ਲੱਗ ਜਾਏਗੀ। ਸੋ ਪਹਿਲਾਂ ਸੋਚਿਆ ਸੀ ਕਿ ਟਾਈਲਾਂ ਲਗਵਾਵਾਂਗੇ, ਬਟ ਹੁਣ ਟਾਈਲਾਂ ਖਰਚਾ ਬਹੁਤ ਜ਼ਿਆਦਾ ਹੋ ਗਿਆ ਹੈ, ਇਸ ਕਰਕੇ ਪਲਸਤਰ ਕਰਕੇ ਤੇ ਘੋਲੂ ਜਿਹਾ ਜਿਹੜਾ ਪਾਉਂਦੇ ਆ, ਉਹ ਪਾ ਕੇ ਫਿਰ ਆਪਾਂ ਉੱਪਰ ਬੁਟੀਕ shift ਕਰ ਲੈਣਾ। ਡੋਰ ਰਹਿ ਗਏ, ਡੋਰ ਵੀ ਬਣਨੇ ਦੇ ਦਿੱਤੇ ਹੋਏ ਆ। ਤੇ ਇਹ ਸਾਰਾ ਅਸੀਂ ਬੁਟੀਕ ਲਈ ਓਪਨ ਕਰਾਇਆ, ਕਿਉਂਕਿ ਨੀਚੇ ਬਿਲਕੁਲ ਸਪੇਸ ਨਹੀਂ ਬਚਦੀ ਹੈਗੀ। ਸਾਰੇ ਕੱਪੜੇ, ਕਮਰਿਆਂ 'ਚ ਵੀ ਕੱਪੜੇ, ਹਾਲ 'ਚ ਵੀ ਕੱਪੜੇ ਕੱਪੜੇ ਹੋਏ ਪਏ ਆ। ਸੋ ਹੁਣ ਉੱਪਰ ਸੈਪਰੇਟ ਵਧੀਆ ਰਹੂਗਾ। ਐਂਡ ਕਾਫੀ ਕਸਟਮਰ ਬੋਲਦੇ ਵੀ ਸੀਗੇ ਕਿ ਅਸੀਂ ਤੁਹਾਡੇ ਬੁਟੀਕ 'ਚ ਆਉਣਾ ਆ, ਸੋ ਉਹਨਾਂ ਕਰਕੇ ਸਪੈਸ਼ਲ ਬਣਵਾਇਆ ਉੱਪਰ ਹੀ। ਤੇ ਚਲੋ ਕੋਈ ਟਰਸਟ ਕਈ ਵਾਰੀ ਨਹੀਂ ਹੁੰਦਾ ਆਨਲਾਈਨ ਕੰਮ 'ਚ, ਤੇ ਆ ਕੇ ਵੀ ਮਿਲ ਸਕਦੇ ਆ। ਬਣੇ ਰਹੋ ਵਲੌਗ ਦੇ ਨਾਲ, ਸ਼ਾਮ ਤੱਕ ਸਾਰਾ ਤੁਹਾਨੂੰ ਦਿਖਾਵਾਂਗੇ ਕਿ ਕੀ ਕੰਮ ਹੋਇਆ, ਕੀ ਨਹੀਂ ਹੋਇਆ। ਸੋ ਘਰ ਦਾ ਵਲੌਗ ਜਿਹੜਾ ਤੁਸੀਂ ਕਹਿ ਰਹੇ ਸੀ, ਉਹ ਸਾਰਾ ਕੰਮ ਫਿਨਿਸ਼ ਹੋਣ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ। Thank you. ਬਹੁਤ ਮਜ਼ਾ ਆ ਰਿਹਾ ਧੁੱਪ ਸੇਕਣ ਦਾ। ਧੁੱਪ ਨਿਕਲੀ ਬਹੁਤ ਚਿਰ ਬਾਅਦ ਆ। ਪਿੱਛੇ ਤੁਸੀਂ ਪੰਮੂ ਦਾ ਹਾਲ ਦੇਖ ਹੀ ਰਹੇ ਹੋ। ਮੇਰਾ ਪੰਮੂ ਹੁਣ ਪੰਮੂ ਨਹੀਂ ਰਿਹਾ, ਇੱਕ ਮਿਸਤਰੀ ਬਣ ਗਿਆ। ਕਹਿੰਦਾ 600 ਰੁਪਏ ਦਿਹਾੜੀ ਲੈਣੀ ਮੈਂ। ਮੈਂ ਕਿਹਾ ਇਹਦੇ ਨਾਲ ਚੰਗਾ ਤਾਂ ਮਿਸਤਰੀ ਸੱਦ ਲੈਂਦੀ, 400 ਰੁਪਏ ਦਿਹਾੜੀ ਲੈਣੀ ਸੀ ਬੰਦੇ ਨੇ। ਪੰਮੋ, ਬਸ ਕਰੋ ਯਾਰ, ਸਵੇਰ ਦੇ ਲੱਗੇ ਹੋ 8 ਵਜੇ ਦੇ। ਹੈਂ? ਸਾਰਾ ਘਰ ਪੈ ਗਿਆ, ਹੁਣ ਤੈਨੂੰ ਦਿਹਾੜੀਆਂ ਚੇਤੇ ਆ ਗਈਆਂ, ਉਦੋਂ ਤੂੰ ਲੱਗਿਆ ਨਹੀਂ ਨਾਲ। ਹੈਂ?
ਕੋਈ ਨਹੀਂ, ਮਿਹਨਤ ਕਰਨਾ ਹੀ ਕੋਈ ਨਹੀਂ।
ਅੱਛਾ, ਡਾਇਲੌਗ ਮਾਰਦੀ ਹੈ। ਮੈਂ ਵਲੌਗ ਬਣਾ ਰਹੀ ਹਾਂ ਸਵੇਰ ਦੀ। ਮੈਂ ਕਿਹਾ ਚੱਲ ਪਾਵਾਂਗੇ ਸ਼ਾਮ ਨੂੰ, ਕਿਉਂਕਿ ਬਹੁਤ ਜਣੇ ਕਹਿੰਦੇ ਤੁਸੀਂ ਵਲੌਗ ਪਾਇਆ ਕਰੋ, ਵਲੌਗ ਪਾਇਆ ਕਰੋ। ਉੱਪਰ ਬੈਠਣ ਦਾ ਮਜ਼ਾ ਕਿੰਨਾ ਆ ਰਿਹਾ ਨਾ। ਜੋ ਸਾਰਾ ਬੁਟੀਕ ਉੱਪਰ shift ਹੋ ਗਿਆ ਨਾ, ਫਿਰ ਮਜ਼ਾ ਆਇਆ ਕਰਨਾ। ਇੱਥੇ ਬਹਿ ਕੇ ਮੈਂ ਧੁੱਪ ਸੇਕ ਲਿਆ ਕਰਨੀ, ਅੰਦਰ ਰੌਣਕਾਂ ਲੱਗਿਆ ਕਰਨੀਆਂ। ਇੱਦਾਂ ਥੱਲੇ ਪਤਾ ਹੀ ਨਹੀਂ ਲੱਗਦਾ ਹੈਗਾ ਯਾਰ, ਕਿੰਨਾ ਟਾਈਮ ਹੋ ਗਿਆ, ਕਿਆ ਚੱਲ ਰਿਹਾ, ਕਿਆ ਨਹੀਂ। ਸੋ ਪਰਮ ਮੈਨੂੰ ਜਾਣ ਕੇ ਨਹੀਂ ਜ਼ਿਆਦਾ ਬੋਲਣ ਦੇ ਰਿਹਾ ਹੈਗਾ, ਠੱਕ ਠੱਕ ਲਾਈ ਹੋਈ ਹੈ ਪਿੱਛੇ। ਸੋ ਆਪਾਂ ਮਿਲਦੇ ਹਾਂ ਤੁਹਾਨੂੰ ਥੋੜੀ ਦੇਰ ਬਾਅਦ। Bye bye. ਦੱਸ ਕੀ ਪ੍ਰੋਬਲਮ ਹੈ, ਮੇਰੇ ਲਾਗੇ ਆਈ ਆ?
ਹਾਂਜੀ, ਕੰਮ ਕਰ ਲਿਆ ਆਪਾਂ ਥੋੜ੍ਹਾ ਜਿਹਾ, ਬਾਕੀ ਕੱਲ੍ਹ ਬਾਕੀ ਮਿਸਤਰੀ ਕਰਨਗੇ। ਤੇ ਇੱਥੇ ਬਲੌਗ ਨੂੰ ਪਿਆਰ ਦਿੰਦੇ ਰਹੋ ਤੇ ਨਵੇਂ ਨਵੇਂ ਹੀ ਬਲੌਗ ਪਾਈ ਜਾਵਾਂਗੇ। ਤੇ ਉੱਪਰ ਵੀ ਜਲਦੀ ਜਲਦੀ ਕੰਮ ਸਟਾਰਟ ਕਰਦੇ ਹਾਂ। ਠੀਕ ਹੈ, ਚਲੋ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਕੀ ਕਰਦੇ ਹਾਂ। ਰੋਟੀ ਪਾਣੀ ਖਾ ਲਈਏ ਪਹਿਲਾਂ, ਭੁੱਖ ਬਹੁਤ ਲੱਗੀ ਕਿਉਂਕਿ ਸਵੇਰ ਦੀ ਮੈਂ ਰੋਟੀ ਨਹੀਂ ਸੀ ਖਾਧੀ, ਕਿ ਕੰਮ ਕਰਦਾ ਸੀ ਨਾਲ ਨਾਲ, ਫਿਰ ਰੋਟੀ ਖਾਣ ਨੂੰ ਦਿਲ ਨਹੀਂ ਕੀਤਾ। ਤੇ ਰੋਟੀ ਖਾ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਆਪਾਂ ਕੀ ਨਵਾਂ ਕੰਮ ਕਰਦੇ। ਫਰਮਾਨ, ਕਿੰਨੇ ਸੂਟ ਰੈਡੀ ਕੀਤੇ ਅੱਜ?
10।
ਝੂਠ ਬੋਲ ਰਿਹਾ, ਝੂਠ। ਦੱਸ ਕਿੰਨੇ ਕੀਤੇ? ਜਲਦੀ ਜਲਦੀ ਕਰ ਲਾ, ਤਾਂ ਉੱਪਰ ਕੰਮ ਕਰਾਉਣਾ ਮੇਰੇ ਨਾਲ ਹੁਣ। ਜਲਦੀ ਫ੍ਰੀ ਹੋ ਜਾ।
ਠੀਕ ਹੈ, ਠੀਕ ਹੈ।
ਕਿੰਨਾ ਟਾਈਮ ਲੱਗੇਗਾ?
ਚੱਲ ਜਲਦੀ ਫ੍ਰੀ ਹੋਵੇ, ਤੈਨੂੰ ਉੱਪਰ ਕੰਮ ਲਵਾਈਏ ਨਾਲ। ਕਰਾਏਗਾ ਨਾ? ਸੱਚੀ ਸੱਚੀ ਦੱਸ, ਸੂਟ ਦੱਸ ਕਿੰਨੇ ਕੀਤੇ ਉਦਾਂ? ਇੱਕੋ ਹੀ ਕੀਤਾ ਸਵੇਰ ਦੇ ਨੇ? ਬੜੀ ਸਪੀਡ ਹੈ, ਬੜੀ ਸਪੀਡ ਲੋ ਆ। ਰੋਟੀ ਮਿਲ ਜੂਗੀ?
ਹਾਂਜੀ, ਬਿਲਕੁਲ ਰੈਡੀ ਹੋ ਰਹੀ ਹੈ।
ਫਿਰ ਲਿਆ ਜਲਦੀ ਮੋਟੀ,
ਹਾਂਜੀ।
ਲਿਆ ਦੇ ਜਲਦੀ ਯਾਰ।
ਯਾਰ, 5 ਮਿੰਟ ਰੁਕ ਤੇ ਜਾਓ ਪਹਿਲਾਂ, ਮੈਨੂੰ ਕੰਮ ਵੀ ਨਾਲ ਨਾਲ ਦੇਖਣਾ ਆ। ਕੈਸਾ ਹੈ?
ਵਧੀਆ।
ਨਾਈਸ।
ਵਧੀਆ। ਜਲਦੀ ਲਿਆ, ਚਾਹ ਵੀ ਬਣਾਣੀ ਘੁੱਟ, ਜ਼ੁਕਾਮ ਲੱਗਾ ਮੈਨੂੰ।
ਰੋਟੀ ਜਾਂ ਚਾਹ?
ਦੋਨੇ ਚੀਜ਼ਾਂ।
ਰੋਟੀ ਜ਼ਰੂਰੀ ਹੀ ਹੈ, ਚਾਹ ਕਿ ਰੋਟੀ?
ਚਾਹ।
ਚਾਹ ਜ਼ਰੂਰੀ ਹੈ?
ਚਾਹ।
ਤੈਨੂੰ ਚਾਹ ਜ਼ਰੂਰੀ, ਸਾਨੂੰ ਬਾਕੀ ਵੀ ਜਿਹੜਿਆਂ ਨੂੰ ਪੁੱਛ, ਰੋਟੀ ਜ਼ਰੂਰੀ ਹੈ।
ਚਾਹ ਚਾਹੀਏ ਮੁਝੇ। ਰੋਟੀ। ਫਰਮਾਨ, ਚਾਹ ਜ਼ਰੂਰੀ ਕਿ ਰੋਟੀ?
रोटी।
ਚਾਹ।
मेरा भाई, रोटी का टाइम हो गया ही है।
बिग बॉस नहीं देखता?
ना।
फिर देखा कर, तुझे पता लगेगा कि चाय जरूरी है, रोटी नहीं।
रोटी।
ਲਓ ਜੀ, ਆਪਾਂ ਖੜੇ ਆ ਬੰਗਿਆਂ। ਇਹ ਆਪਣਾ ਅਮਿਤ ਭਰਾ ਆ, ਸਾਰਿਆਂ ਨੂੰ ਪਤਾ ਹੀ ਹੋਣਾ। ਇਹ ਦਲਜੀਤ ਤੋਂ ਥੋੜਾ ਅੱਗੇ ਆ ਕੇ ਖੜਦਾ ਨਾ। ਦਲਜੀਤ ਇੱਥੇ ਨਾ ਨਾਲੇ?
ਹਾਂਜੀ, ਦਲਜੀਤ ਦੇ ਨਾਲ।
ਹਾਂ, ਦਲਜੀਤ ਦੇ ਨਾਲੇ ਖੜਦਾ। ਇਹਦੀ ਰੇਹੜੀ ਹੁੰਦੀ ਹੈ, ਬਹੁਤ ਸਵਾਦ ਗੋਲ ਗੱਪੇ ਇਹਦੇ ਕੋਲ। ਕੁਵਾਰਾ ਹੁੰਦਾ ਸੀ ਮੈਂ ਖਾਂਦਾ ਸੀ, ਤੇ ਹੁਣ ਵਿਆਹ ਤੋਂ ਬਾਅਦ ਵੀ ਆਪਾਂ ਖਾ ਲੈਂਦੇ ਆ।
ਕੁਆਰੇ ਹੁੰਦੇ ਕਿਸੇ ਨੂੰ ਲੈ ਕੇ ਤੇ ਨਹੀਂ ਆਂਦੇ?
ਨਹੀਂ ਨਹੀਂ, ਕੁਵਾਰਾ ਹੁੰਦਾ ਜਿਹੜੀ ਖਾਂਦਾ ਸੀ ਕੱਲਾ।
ਨਹੀਂ ਨਹੀਂ, ਇਕੱਲੇ ਆਂਦੇ ਸੀਗੇ।
ਅਸੀਂ ਮੁੰਡੇ ਨਹੀਂ ਨਹੀਂ,
ਲਿਆਂਦੇ ਸੀਗੇ?
ਇਕੱਲੇ ਇਕੱਲੇ।
ਕੱਲੇ ਆਂਦੇ ਸੀਗੇ, ਠੀਕ ਹੈ, ਬਚ ਗਿਆ ਬਾਬੇ।
ਹਾਂ, ਏਦਾਂ ਨਹੀਂ, ਏਦਾਂ ਤਾਂ ਦੱਸਣਾ ਉਹਨੇ। ਠੀਕ ਆ, ਤੇ ਇਹਨਾਂ ਦੀਆਂ ਟਿੱਕੀਆਂ ਦੀ ਵੀ ਆ ਬਹੁਤ। ਮੈਂ ਤਿਆਰੀ ਕਰ ਰਿਹਾ, ਮੈਂ ਕਿਹਾ ਚੱਲ ਭਾਈ ਨੂੰ ਮੈਂ ਕਿਹਾ ਆਪਾਂ ਰਲ ਕੇ ਖੋਲ ਲੈਂਦੇ ਆ ਕੰਮ।
ਹਾਂਜੀ।
ਸਹੀ ਨਹੀਂ ਅਮਿਤ, ਕਿੱਦਾਂ ਖੋਲ ਲਈਏ ਨਾ ਰਲ ਕੇ?
ਉਹ ਹਾਂਜੀ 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 ਹਾਂਜੀ।
ਵੇਖ ਲਾ। ਨਹੀਂ ਵਧੀਆ ਬਾਈ, ਪਾਣੀ ਦਾ ਟੇਸਟ ਹੁੰਦਾ ਹੈ, ਟੇਸਟ ਮੈਨੂੰ।
ਸਹੀ ਗੱਲ ਆ, ਮੈਨੂੰ ਵੀ ਪਾਣੀ ਇੱਥੋਂ ਦਾ ਹੀ ਪਸੰਦ ਆਇਆ, ਮੈਨੂੰ ਤੁਹਾਡੇ ਮਕੰਦਪੁਰ ਵੀ ਨਹੀਂ ਪਸੰਦ ਆਇਆ ਪਾਣੀ।
ਨਹੀਂ, ਆਪਾਂ ਸਪੈਸ਼ਲ ਬੰਗੀ ਆਨੇ ਆ ਇਹਦੇ ਕੋਲ ਖਾਣ, ਤੇ ਸਾਰੇ ਆਇਆ ਕਰੋ ਜਿਹੜੇ ਵੀ ਰਾਜਾ ਸਾਹਿਬ ਜਾਂਦੇ, ਤੁਹਾਨੂੰ ਪਤਾ ਹੋਣਾ, ਅੱਧੇ ਤਾਂ ਆਉਂਦੇ ਹੀ ਹੋਣੇ ਆ। ਜਿਹੜਾ ਜਿਹੜਾ ਇੱਥੇ ਆਉਂਦਾ ਮੈਨੂੰ ਕਮੈਂਟ ਜ਼ਰੂਰ ਕਰਿਓ ਬਲੌਗ ਦੇ ਵਿੱਚ, ਠੀਕ ਆ?
ਫੋਟੋ ਖਿੱਚ ਕੇ ਭੇਜਿਓ।
ਠੀਕ ਆ, ਮੈਨੂੰ ਕਮੈਂਟ ਕਰ ਦਿਓ ਵੀ ਆਪਾਂ ਅਮਿਤ ਤੋਂ ਖਾਂਦੇ ਆ, ਮੈਨੂੰ ਪਤਾ ਲੱਗ ਜਾਣਾ ਕਿੰਨੇ ਬੰਦਿਆਂ ਨੇ ਕੀਤਾ ਆ। ਠੀਕ ਆ ਅਮਿਤ, ਠੀਕ ਆ, ਓਕੇ ਹੈ, ਚਲੋ।
ਹਾਂਜੀ ਹਾਂਜੀ ਸਰ।
ਸੋ ਅਸੀਂ ਜਾ ਰਹੇ ਹਾਂ ਹੁਣ ਬੰਗਿਆਂ ਤੋਂ ਘਰ, ਤੇ ਸਪੈਸ਼ਲੀ ਗੋਲ ਗੱਪੇ ਖਾਣ ਆਏ ਸੀਗੇ ਐਂਡ ਆਪਾਂ ਗੋਲ ਗੱਪੇ ਖਾ ਲਏ ਆ ਹੁਣ। ਉਹ ਮਨ ਕਰ ਰਿਹਾ ਸੀਗਾ ਤੇ ਉਸੇ ਟਾਈਮ ਆਪਾਂ ਆ ਗਏ। ਵੈਸੇ ਮੇਰਾ ਜਦੋਂ ਦਿਲ ਕਰਦਾ ਨਾ, ਪੰਮੂ ਮੈਨੂੰ ਲੈ ਆਉਂਦੇ ਆ। ਤੇ ਹੁਣ ਆਪਾਂ ਜਾ ਰਹੇ ਹਾਂ ਘਰ। ਹੁਣ ਘਰ ਜਾ ਕੇ ਪਿੰਡੋਂ ਵੀ ਆਪਾਂ ਥੋੜਾ ਜਿਹਾ ਸਮਾਨ ਲੈਣਾ, ਕਿਉਂਕਿ ਜਦੋਂ ਆਪਾਂ ਬਿਗ ਬੌਸ ਦੇਖਣਾ ਹੁੰਦਾ ਸਾਨੂੰ ਭੁੱਖ ਲੱਗਦੀ ਲੱਗਦੀ ਹੈ, ਕਿਉਂਕਿ ਬਿਗ ਬੌਸ 'ਚ ਅੱਜ ਕੱਲ੍ਹ ਲੜਨ ਤੋਂ ਇਲਾਵਾ ਉਹ ਖਾਣ ਦਾ ਕੰਮ ਜ਼ਿਆਦਾ ਕਰ ਰਹੇ ਆ। ਹਨਾ ਪੰਮੂ?
ਹਾਂ,
ਜਿੱਦਾਂ ਹੀ ਬੈਠਦੇ ਦੇ ਲਾ, ਉਦਾਂ ਹੀ ਨਾਲ ਦੀ ਨਾਲ ਹੀ ਭੁੱਖ ਲੱਗਣ ਲੱਗ ਜਾਂਦੀ। ਉਹ ਕਦੀ ਪਲੇਟ 'ਚ ਪਾ ਕੇ ਕੁਛ ਲਿਆਂਦੇ, ਕਦੀ ਕੁਛ ਲਿਆਂਦੇ ਆ।
ਖਵਾਇਆ ਸੀ ਸਾਨੂੰ ਮੈਗੀਆਂ ਰਾਤੀ ਨੇ।
ਰਾਸ਼ਨ ਵਾਲੇ ਉਹਨਾਂ ਦੇ ਟਾਸਕ ਹੁੰਦੇ ਰਹਿੰਦੇ ਆ ਤੇ ਸਾਨੂੰ ਭੁੱਖ ਲੱਗਦੀ ਰਹਿੰਦੀ ਆ। ਸੋ ਅਸੀਂ ਜੋ ਖਾਣ ਪੀਣ ਵਾਲਾ ਸਮਾਨ ਉਹ ਲੈ ਕੇ ਜਾਵਾਂਗੇ ਘਰੇ, ਤੇ ਬਣੇ ਰਹੋ ਵਲੌਗ ਦੇ।
ਸੋ ਸਾਡਾ ਫੋਨ ਹੈ ਜਿਹੜਾ ਉਹ ਆਫ ਹੋ ਗਿਆ ਸੀ, ਇਸ ਕਰਕੇ ਤੁਹਾਨੂੰ ਕੰਟੀਨਿਊ ਅੱਗੇ ਨਹੀਂ ਦਿਖਾ ਸਕੇ। ਬਾਕੀ ਅੱਜ ਦਾ ਵਲੋਗ ਤੁਹਾਨੂੰ ਕਿੱਦਾਂ ਦਾ ਲੱਗਿਆ, ਸਾਰੇ ਜਣੇ ਜ਼ਰੂਰ ਦੱਸਿਓ। ਸੋ ਪਰਮ ਨੇ ਅੱਜ ਬਹੁਤ ਕੰਮ ਕੀਤਾ, ਤੁਸੀਂ ਸਾਰੇ ਜਣਿਆਂ ਨੇ ਦੇਖਿਆ। ਤੁਹਾਨੂੰ ਦਿਹਾੜੀ ਮਿਲ ਗਈ ਸੀ? ਨਹੀਂ ਮਿਲੀ? ਕੋਈ ਨਾ, ਅੱਧੀ ਤਾਂ ਮਿਲ ਗਈ ਨਾ, ਬਹੁਤ ਆ, ਜਿੰਨੀ ਮਿਲ ਜੇ ਉਨੀ ਬਹੁਤ ਆ ਅੱਜ ਦੇ ਟਾਈਮ 'ਚ। ਸੋ ਬਣੇ ਰਹੋ ਵਲੌਗ ਦੇ ਨਾਲ, ਆਉਣ ਵਾਲੇ ਵਲੌਗ ਬੜੇ ਇੰਟਰਸਟਿੰਗ ਹੋਣਗੇ। ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਨੇ ਐਂਡ ਤੁਹਾਡੀਆਂ ਵੀ ਸੁਣਨੀਆਂ ਨੇ, ਆਪਣੀਆਂ ਵੀ ਸੁਣਾਉਣੀਆਂ ਨੇ। ਸੋ ਬਾਕੀ ਸਾਰੇ ਜਣੇ ਵਲੌਗਸ ਦਾ ਵੇਟ ਕਰ ਰਹੇ ਸੀ, ਇਸ ਕਰਕੇ ਆਪਾਂ ਦਿਨ ਦਾ ਮਾੜਾ ਮੋਟਾ ਰੂਟੀਨ ਐਂਡ ਛੋਟੇ ਮੋਟੇ ਜਿਹੜੇ ਸਾਡੇ ਕੰਮ ਸੀਗੇ ਉਹ ਤੁਹਾਨੂੰ ਦਿਖਾਏ ਆ, ਤੁਹਾਡੇ ਨਾਲ ਸ਼ੇਅਰ ਕੀਤੇ। ਹੋਪ ਸੋ ਤੁਸੀਂ ਸਾਰੇ ਜਣਿਆਂ ਨੂੰ ਵਧੀਆ ਲੱਗੇ ਹੋਣਗੇ ਐਂਡ ਜਲਦੀ ਹੀ ਨਿਊ ਵਲੌਗ ਆਏਗਾ। Thank you.